ਧੰਨਵਾਦ ਉੱਪਲ ਜੀ ਪਹਿਲਾਂ ਤਾਂ ਤੁਹਾਡਾ, ਔਰ ਮੈਂ ਸਾਰੇ ਹੀ ਤੁਹਾਡੇ ਚੈਨਲ ਰਾਹੀਂ ਤੁਹਾਡੇ ਸਾਰੇ ਹੀ ਦੇਸ਼ ਵਾਸੀਆਂ ਨੂੰ ਦਾ ਮੈਂ ਧੰਨਵਾਦ ਕਰਦਾ ਔਰ ਵਧਾਈ ਵੀ ਦਿੰਦਾ, ਕਿਉਂਕਿ ਤੀਜੀ ਵਾਰ ਜਿਹੜਾ ਹੈਗਾ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਤੁਸੀਂ ਲਗਾਤਾਰ ਤੀਜੀ ਵਾਰੀ ਜਿਹੜਾ ਹੈਗਾ ਇੱਕ ਬਹੁਤ ਹੀ ਵੱਡਾ ਮਾਣ ਬਖਸ਼ਿਆ, ਉਹਦਾ ਮੈਂ ਖਾਸ ਕਰਕੇ ਬਰਨਾਲਾ ਦੇ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ, ਜਦੋਂ ਅਸੀਂ 2022 ਦੀ ਇਲੈਕਸ਼ਨ ਲੜੇ ਸੀ ਤਾਂ ਉਸ ਤੋਂ ਦੁੱਗਣੀਆਂ ਤੋਂ ਵੀ ਵੱਧ ਵੋਟਾਂ ਪਾ ਕੇ ਸਾਨੂੰ ਜਿਹੜਾ ਮਾਣ ਬਖਸ਼ਿਆ ਹੈਗਾ। ਚਲੋ ਜਿੱਤਾਂ ਹਾਰਾਂ ਵੱਖਰੀਆਂ ਵੱਖਰੀਆਂ ਗੱਲਾਂ ਹੁੰਦੀਆਂ ਨੇਗੀਆਂ, ਪਰ ਅੱਜ ਸਾਨੂੰ ਪੰਜਾਬ ਦੇ ਲੋਕਾਂ 'ਤੇ ਮਾਣ ਹੈ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਮਾਣ ਬਖਸ਼ਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅਸੀਂ 2000 ਜਿਹੜੀ 27 ਦੀ ਚੁਣਾਵ ਆਏਗੀ, ਅਸੀਂ ਉਸ 'ਤੇ ਸਾਨੂੰ ਪੂਰਾ ਯਕੀਨ ਹੈ ਔਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਅਸੀਂ ਸਰ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਦੇਖੋ, ਅਸੀਂ ਜਿਹੜੀ ਪਾਰਲੀਮੈਂਟ ਦੀ ਚੁਣਾਵ ਹੈ ਪੰਜਾਬ ਦੇ ਵਿੱਚ, ਪਹਿਲੀ ਵਾਰੀ ਅਸੀਂ ਚੁਣਾਵ ਲੜੇ ਹਾਂ 13 ਦੀ 13 ਸੀਟਾਂ ਦੇ ਉੱਤੇ, ਔਰ ਸਾਡੇ ਵੋਟਰ ਦੇ ਵਿੱਚ, ਸਾਡੇ ਸਪੋਰਟਰ ਦੇ ਵਿੱਚ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਜਿੱਡਾ ਵੱਡਾ ਉਤਸ਼ਾਹ ਅਸੀਂ ਦੇਖਿਆ ਹੈਗਾ ਔਰ ਜਿੰਨੀ ਸਪੀਡ ਦੇ ਨਾਲ ਲੋਕ ਲੱਗੇ ਨੇ, ਸਾਨੂੰ ਮਤਲਬ ਬੜੇ ਵੱਡੇ ਵੱਡੇ ਸਾਨੂੰ ਨੁੱਕੜ ਮੀਟਿੰਗਾਂ ਕਰਾਈਆਂ ਨੇਗੀਆਂ ਔਰ ਬਹੁਤ ਅੱਛਾ ਸਾਨੂੰ ਪ੍ਰਭਾਵ ਮਿਲਿਆ ਪੰਜਾਬ ਦੇ ਵਿੱਚ। ਔਰ ਇਹ ਬਾਕੀ ਪੋਲੀਟੀਕਲ ਪਾਰਟੀਆਂ ਵੀ ਸੋਚ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੈਰ ਲੱਗ ਚੁੱਕੇ ਨੇ ਔਰ ਅਸੀਂ 2027 ਵਾਲੀ ਜਿਹੜੀ ਚੁਣਾਵ ਜਿਹੜੀ ਹੈਗੀ ਹੈ ਸਰਕਾਰ ਬਣਾਵਾਂਗੇ ਬਣਾਵਾਂਗੇ।